ਅੱਜ ਮੈਂ ਸਰਪੰਚ ਸਾਹਿਬ ਦੇ ਇੱਥੇ ਬੈਠਣ ਆਇਆ ਉਹਨਾਂ ਦੇ ਪਰਿਵਾਰ ਕੋਲੇ ਜੋ ਘਟਨਾਕਰਮ ਸੀ ਉਹ ਵੀਡੀਓ 'ਚ ਦੇਖਿਆ ਸੀ ਕਿ ਵਿਆਹ 'ਚ ਬੈਠੇ ਬੰਦੇ ਦੇ ਸਿਰ 'ਚ ਗੋਲੀਆਂ ਮਾਰ ਕੇ ਚਲੇ ਗਏ ਦਿਨ ਦਿਹਾੜੇ ਔਰ ਇਹ ਪਹਿਲੀ ਘਟਨਾ ਤਾਂ ਹੈ ਨਹੀਂ ਇਹ ਪਹਿਲਾਂ ਤੁਸੀਂ ਦੇਖੋ ਕਬੱਡੀ ਟੂਰਨਾਮੈਂਟ ਦੇ ਵਿੱਚ ਹੋਇਆ ਉਸ ਤੋਂ ਬਾਅਦ ਲੁਧਿਆਣਾ ਵਿਆਹ ਦੇ ਵਿੱਚ ਇਹ ਘਟਨਾ ਵਾਪਰੀ ਤੁਸੀਂ ਦੇਖਿਆ ਹੋਣਾ ਉਹ ਹਜੇ ਤੱਕ ਨਹੀਂ ਕੋਈ ਫੜਿਆ ਗਿਆ ਇੱਥੇ ਹੀ ਸਾਡਾ ਬਲੌਕ ਪ੍ਰਧਾਨ ਤਰਨਤਨ ਦਾ ਮਾਰਿਆ ਗਿਆ ਅੱਜ ਤੱਕ ਪੁਲਿਸ ਬੰਦੇ ਆਇਡੈਂਟੀਫਾਈ ਨਹੀਂ ਕਰ ਸਕਿਆ ਅੱਜ ਇਸ ਪਰਿਵਾਰ ਦੇ ਹਾਲਾਤ ਹੈ ਕਿ ਇਸ ਸਰਪੰਚ ਦੇ ਸਿਰ 'ਚ ਗੋਲੀ ਵੱਜੀ ਵੀ ਹੈ ਪੈਣੀ ਚਾਰ ਹਮਲੇ ਸਰਪੰਚ ਸਾਹਿਬ ਤੇ ਹੋਏ ਲੇਕਿਨ ਪੰਜਾਬ ਦੀ ਪੁਲਿਸ ਨੇ ਜਾਂ ਪੰਜਾਬ ਦੀ ਸਰਕਾਰ ਨੇ ਜਮਾ ਕਿਸੇ ਪ੍ਰਕਾਰ ਦਾ ਕੋਈ ਉੱਤਾ ਨਹੀਂ ਕੀਤਾ ਜੇ ਇਹਨਾਂ ਕੋਈ ਮੁਕੰਮਲ ਸਿਕਿਉਰਿਟੀ ਹੁੰਦੀ ਚਾਰ ਹਮਲਿਆਂ ਤੋਂ ਬਾਅਦ ਆ ਅੱਜ ਸ਼ਾਇਦ ਇਸ ਘਟਨਾ ਨੂੰ ਅੰਜਾਮ ਜਿਹੜਾ ਹੈ ਉਹ ਗੁੰਡੇ ਉਹ ਗੈਂਗਸਟਰ ਦੇ ਲੈ ਸਕਦੇ। ਵੀ ਵਾਪਸ ਲੈ ਲਿਆ ਸੀ ਇਹ ਕੋਈ ਜ਼ਿੰਮੇਵਾਰੀ ਤਾਂ ਹੈ ਨਹੀਂ। ਕੋਈ ਮਰ ਗਿਆ, ਮਾਰਿਆ ਗਿਆ ਪੰਜਾਬ ਦੀ ਪੁਲਿਸ ਇੱਥੋਂ ਤੱਕ ਇਕੱਲਾ ਕੰਮ ਕਰਦੀ ਹੈ ਕਿ ਪੋਸਟਮਾਰਟਮ ਹੋ ਜਾਏ ਤੇ ਸੰਸਕਾਰ ਹੋ ਜਾਏ। ਉਸ ਤੋਂ ਬਾਅਦ ਪੰਜਾਬ ਦੀ ਪੁਲਿਸ ਸਾਰਾ ਕੰਮ ਭੁੱਲ ਜਾਂਦੀ ਹੈ ਵੀ ਕੀ ਹੋਇਆ ਸੀ, ਕੀ ਨਹੀਂ ਹੋਇਆ ਸੀ। ਸੋ ਹੁਣੇ ਗੱਲ ਕੀਤੀ ਐ ਐਸਐਸਪੀ ਸਾਹਿਬ ਨਾਲ, ਏਡੀਜੀਪੀ ਸਿਕਿਉਰਿਟੀ ਨਾਲ ਵੀ ਕੰਮ ਸੇ ਕੰਮ ਇਹਨੂੰ 4 ਬੰਦੇ ਘਟੋਂ ਘਟ ਦਿੱਤੇ ਜਾਣ। ਬੰਦੇ ਆਈਡੈਂਟੀਫਾਈ ਕੀਤੇ ਜਾਣ। ਐਸਐਸਪੀ ਸਾਹਿਬ ਇੱਥੇ ਆ ਕੇ ਕਮ ਸੇ ਕਮ ਦੱਸਣ ਵੀ ਅਸੀਂ ਬੰਦੇ ਆ ਆਈਡੈਂਟੀਫਾਈ ਕਰ ਲਿਆ ਆ ਬੰਦਾ ਇਨਕਾਊਂਟਰ ਹੋ ਗਿਆ ਆ ਬੰਦੇ ਸਾਡੀ ਭਾਲ جاری ਐ ਅਸੀਂ ਲੰਗਾ ਬਸ ਭਾਲ جاری ਐ ਜੀ ਟੀਮ ਲੱਗੀ ਹੋਈ ਐ ਇਹ ਸਟੈਂਡਰਡ ਜਿਹੜਾ ਉੱਤਰ ਹੋ ਗਿਆ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦਾ ਸੋ ਮੈਂ ਇਹਦਾ ਜ਼ਿੰਮੇਵਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਨੂੰ ਮੰਨਦਾ ਤੇ ਨਾਲ ਹੀ ਡੀਜੀਪੀ ਪੰਜਾਬ ਨੂੰ ਮੰਨਦਾ ਇਸ ਗੱਲ ਦਾ ਅੱਜ ਮੈਂ ਸਰਪੰਚ ਸਾਹਿਬ ਦੇ ਇੱਥੇ ਬੈਠਣ ਆਇਆ ਉਹਨਾਂ ਦੇ ਪਰਿਵਾਰ ਕੋਲੇ ਜੋ ਘਟਨਾਕਰਮ ਸੀ ਉਹ ਵੀਡੀਓ ਚ ਦੇਖਿਆ ਸੀ ਕਿ ਵਿਆਹ ਚ ਬੈਠੇ ਬੰਦੇ ਦੇ ਸਿਰ ਚ ਗੋਲੀਆਂ ਮਾਰ ਕੇ ਚਲੇ ਗਏ ਦਿਨ ਦਿਹਾੜੇ ਔਰ ਇਹ ਪਹਿਲੀ ਘਟਨਾ ਤਾਂ ਹੈ ਨਹੀਂ ਇਹ ਪਹਿਲਾਂ ਤੁਸੀਂ ਦੇਖੋ ਕਬੱਡੀ ਟੂਰਨਾਮੈਂਟ ਦੇ ਵਿੱਚ ਹੋਇਆ ਉਸ ਤੋਂ ਬਾਅਦ ਲੁਧਿਆਣਾ ਵਿਆਹ ਦੇ ਵਿੱਚ ਇਹ ਘਟਨਾ ਵਾਪਰੀ ਤੁਸੀਂ ਦੇਖਿਆ ਹੋਣਾ ਉਹ ਅਜੇ ਤੱਕ ਨਹੀਂ ਕੋਈ ਫੜਿਆ ਗਿਆ ਇੱਥੇ ਹੀ ਸਾਡਾ ਬਲੌਕ ਪ੍ਰਧਾਨ ਤਰਨ ਤਰਨ ਦਾ ਮਾਰਿਆ ਗਿਆ ਅੱਜ ਤੱਕ ਪੁਲਿਸ ਬੰਦੇ ਆਈਡੈਂਟੀਫਾਈ ਨਹੀਂ ਕਰ ਸਕੀ ਨਾ ਜਿਸ ਕਰਨ ਆਇਆ ਇਥੇ ਉਹਨਾਂ ਦੀ ਫੜੀ ਸੀ ਉਹ ਡਰਦੇ ਡਰਾਉਂਦੇ ਉਹਨਾਂ ਨੂੰ ਇਹ ਕਿਹਾ ਜਾ ਰਿਹਾ ਵੀ ਤੁਸੀਂ ਪਰਚਾ ਵਾਪਸ ਲੈ ਲਓ ਔਰ ਅਸੀਂ ਧਰਨਾ ਲਾ ਕੇ ਸਿਕਿਉਰਿਟੀ ਉਦੋਂ ਲਈ ਸਾਰੀ ਰਾਤ ਬੈਠਾ ਤਾਂ ਸਿਕਿਉਰਿਟੀ ਮਿਲੀ ਅੱਜ ਇਸ ਪਰਿਵਾਰ ਦੇ ਹਾਲਾਤ ਹੈ ਕਿ ਇਸ ਸਰਪੰਚ ਦੇ ਸਿਰ 'ਚ ਗੋਲੀ ਵੱਜੀ ਵੀ ਹੈ ਪਹਿਲਾਂ ਚਾਰ ਹਮਲੇ ਸਰਪੰਚ ਸਾਹਿਬ ਤੇ ਹੋਏ ਲੇਕਿਨ ਪੰਜਾਬ ਦੀ ਪੁਲਿਸ ਨੇ ਜਾਂ ਪੰਜਾਬ ਦੀ ਸਰਕਾਰ ਨੇ ਜਮਾ ਕਿਸੇ ਪ੍ਰਕਾਰ ਦਾ ਕੋਈ ਉੱਤਾ ਨਹੀਂ ਕੀਤਾ ਜੇ ਨਾ ਕੋਈ ਮੁਕੰਮਲ ਸਿਕਿਉਰਿਟੀ ਹੁੰਦੀ ਚਾਰ ਹਮਲਿਆਂ ਤੋਂ ਬਾਅਦ ਤਾਂ ਅੱਜ ਸ਼ਾਇਦ ਇਸ ਘਟਨਾ ਨੂੰ ਅੰਜਾਮ ਜਿਹੜਾ ਹੈ ਉਹ ਗੁੰਡੇ ਉਹ ਗੈਂਗਸਟਰ ਦੇ ਨਾ ਸਕਦੇ ਹੁਣ ਹਜੇ ਤੱਕ ਪਰਿਵਾਰ ਵਾਲਿਆਂ ਨੂੰ ਮਿਲੇ ਅਸੀਂ ਉਹ ਕਹਿੰਦੇ ਸਿਕਿਉਰਿਟੀ ਸਾਨੂੰ ਦੋ ਬੰਦੇ ਭੇਜਤੇ ਐ ਉਹ ਪਹਿਲਾਂ ਵੀ ਇੱਕ ਵਾਰੀ ਬੰਦਾ ਭੇਜਤਾ ਸੀ ਜਦੋਂ ਸਿਰ 'ਚ ਗੋਲੀ ਵੱਜੀ ਸੀ ਸਰਪੰਚ ਸਾਹਿਬ ਦੇ ਉਹ ਵੀ ਵਾਪਸ ਲੈ ਲਿਆ ਸੀ ਇਹ ਕੋਈ ਜ਼ਿੰਮੇਵਾਰੀ ਤਾਂ ਹੈ ਨਹੀਂ ਕੋਈ ਮਰ ਗਿਆ ਮਾਰਾ ਗਿਆ ਪੰਜਾਬ ਦੀ ਪੁਲਿਸ ਇੱਥੋਂ ਤੱਕ ਕੱਲਾ ਕੰਮ ਕਰਦੀ ਹੈ ਕਿ ਪੋਸਟਮਾਰਟਮ ਹੋ ਜਾਏ ਤੇ ਸੰਸਕਾਰ ਹੋ ਜਾਏ ਉਸ ਤੋਂ ਬਾਅਦ ਪੰਜਾਬ ਦੀ ਪੁਲਿਸ ਸਾਰਾ ਕੰਮ ਭੁੱਲ ਜਾਂਦੀ ਹੈ ਵੀ ਕੀ ਹੋਇਆ ਸੀ ਕੀ ਨਹੀਂ ਹੋਇਆ ਸੀ ਸੋ ਹੁਣੇ ਗੱਲ ਕੀਤੀ ਐ ਐਸਐਸਪੀ ਸਾਹਿਬ ਨਾਲ ਏਡੀਜੀਪੀ ਸਿਕਿਉਰਿਟੀ ਨਾਲ ਵੀ ਕਮ ਸੇ ਕਮ ਇਹਨਾਂ ਨੂੰ 4 ਬੰਦੇ ਘੱਟੋਂ ਘੱਟ ਦਿੱਤੇ ਜਾਣ ਬੰਦੇ ਆਈਡੈਂਟੀਫਾਈ ਕੀਤੇ ਜਾਣ ਐਸਐਸਪੀ ਸਾਹਿਬ ਇੱਥੇ ਆ ਕੇ ਕਮ ਸੇ ਕਮ ਦੱਸਣ ਵੀ ਅਸੀਂ ਬੰਦੇ ਆ ਆਈਡੈਂਟੀਫਾਈ ਕਰ ਲਿਆ ਹੈ ਆ ਬੰਦਾ ਇਨਕਾਊਂਟਰ ਹੋ ਗਿਆ ਆ ਬੰਦੇ ਸਾਡੀ ਭਾਲ جاری ਹੈ ਅਸੀਂ ਲੱਗਾਂਗੇ ਬਸ ਭਾਲ جاری ਹੈ ਜੀ ਟੀਮ ਲੱਗੀ ਹੋਈ ਹੈ ਇਹ ਸਟੈਂਡਰਡ ਜਿਹੜਾ ਉੱਤਰ ਹੋ ਗਿਆ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦਾ ਸੋ ਮੈਂ ਇਹਦਾ ਜ਼ਿੰਮੇਵਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਨੂੰ ਮੰਨਦਾ ਤੇ ਨਾਲ ਹੀ ਡੀਜੀਪੀ ਪੰਜਾਬ ਨੂੰ ਮੰਨਦਾ ਇਸ ਗੱਲ ਦਾ ਕਿ ਪਲਾਨ ਕਰ ਰਹੇ ਸਦੀ ਦੇ ਇਰੀਏ ਚ ਮੈਂ ਸਰਕਾਰ 7-8 ਮਹੀਨੇ ਰਹਿ ਗਏ ਲੈਕਸੀ ਦੇਖੋ ਮੈਂ ਤਾਂ ਭਾਈ ਮੇਰਾ ਮੇਰੇ ਬੋਲੇ ਤੇ ਫਿਰ ਬਹੁਤ ਸਾਰਾ ਵਿਵਾਦ ਹੋ ਜਾਂਦਾ ਹੈ ਜਨਤਾ ਫਿਰ ਹੋਰ ਤਰ੍ਹਾਂ ਦੀਆਂ ਗੱਲਾਂ ਕਰਦੀ ਹੈ ਮੈਂ ਤਾਂ ਇਹ ਕਿਹਾ ਇਹਨਾਂ ਦਾ ਕੰਮ ਇੱਕ ਮਹੀਨੇ ਚ ਮੁਕਾ ਸਕਦੇ ਪਰ ਇਲਾਜ ਸਾਡੇ ਕੋਲ ਉਹੀ ਹੈ ਫਾਰਮੂਲਾ ਨੰਬਰ 2 ਜਿਹਦੀ ਵਾਰੀ-ਵਾਰੀ ਮੈਂ ਗੱਲ ਕਰਦਾ ਦੂਸਰਾ ਜਿਹੜੇ ਕਾਰਪੋਰੇਟਸ ਆ ਉਹਨਾਂ ਦੇ ਪਰਿਵਾਰਾਂ ਨੂੰ ਵੀ ਨਾਲ 120B ਚ ਰੱਖਣਾ ਚਾਹੀਦਾ ਜਿਹੜੇ ਪਰਿਵਾਰ ਗੈਂਗਸਟਰਾਂ ਨਾਲ ਇਨਵੋਲਡ ਹੈਗੇ ਸਦਾ ਇੱਕ ਗੱਲ ਹੈ ਇੱਕ ਹੀ ਫਾਰਮੂਲਾ ਹੋਰ ਦੂਜਾ ਕੋਈ ਫਾਰਮੂਲਾ ਨਹੀਂ ਤਾਦਾ ਅਮਨ ਔਰ ਸ਼ਾਂਤੀ ਪੰਜਾਬ ਦੇ ਵਿੱਚ ਆ ਸਕਦੀ ਹੈ ਜਿਸ ਤਰ੍ਹਾਂ ਕਾਂਗਰਸ ਪਾਰਟੀ ਨੇ ਅਮਨ ਔਰ ਸ਼ਾਂਤੀ ਲਿਆਂਦੀ ਹੈ ਸੋ ਅੱਜ ਮੈਂ ਇੱਥੇ ਆਇਆ ਮੈਨੂੰ ਸਾਡੇ ਲੀਡਰ ਸਾਹਿਬਾਨਾਂ ਨੇ ਭੁੱਲਰ ਸਾਹਿਬ ਨੇ ਵੀ ਸਾਰੇ ਲੋਕਾਂ ਨੇ ਦੱਸਿਆ ਸੀ ਸੋ ਮੈਂ ਤੇ ਸੁਖਜਿੰਦਰ ਰੰਦਾਵਾ ਸਾਹਿਬ ਜਿਹੜੇ ਗ੍ਰਹਿ ਮੰਤਰੀ ਰਹੇ ਹੈ ਸਾਡੇ ਹੋਮ ਮਿਨਿਸਟਰ ਰਹੇ ਹੈ ਉਹ ਵੀ ਨਾਲ ਆਏ ਹੈ ਨਾਲ ਦਲਵੀ ਸਾਹਿਬ ਆਏ ਹੈ ਜੀਰਾ ਸਾਹਿਬ ਆਏ ਹੈ ਸਾਰੇ ਬਲਾਕ ਪ੍ਰਧਾਨ ਆਏ ਹੈ ਸਾਰੇ ਇਸ ਹਲਕੇ ਦੀ ਖੇਮ ਕਰਨੇ ਉਹ ਗੈਰਾਦੋ ਕੁਪਰਟਾਵਾ ਹੈ ਔਰ ਅਸੀਂ ਇਹ ਕਿਹਾ ਹੈ ਕਿ ਅਸੀਂ ਪੰਜਾਬੀ ਹੋਣ ਦੇ ਨਾਤੇ ਜਿੱਥੇ ਤੁਹਾਨੂੰ ਸਾਡੀ ਜ਼ਰੂਰਤ ਹੋਈ ਬੇਸ਼ੱਕ ਉਹ ਕਿਸੇ ਪਾਰਟੀ ਦੇ ਸਰਪੰਚ ਹੋਣਾ ਅਸੀਂ ਉਹਨਾਂ ਦੇ ਨਾਲ ਹੈ ਪਰਿਵਾਰ ਦੇ ਨਾਲ ਹੈ ਜਦੋਂ ਸਾਨੂੰ ਸੱਜਣਗੇ ਅਸੀਂ ਖੜੇ ਹੋਵਾਂਗੇ